ਮੈਂ ਬੀਬੀ ਸਰਬਜੀਤ ਕੌਰ ਬੋਲ ਰਹੀ ਹਾਂ ਜੀ। ਮੇਰੇ ਬੇਟਾ ਵੀ ਵੀਹ ਦਸ ਪੱਚੀ ਨੂੰ ਘਰੋਂ ਚਲਿਆ ਗਿਆ ਸ਼ਾਮੀ ਚਾਰ ਵਜੇ। ਉਸ ਤੋਂ ਬਾਅਦ ਸਾਨੂੰ ਘਰੇ ਵਾਪਸ ਨਹੀਂ ਆਇਆ। ਅਸੀਂ ਇੱਕ ਬਾਈ ਤੇਈ ਤਰੀਕ ਨੂੰ ਜਾ ਕੇ ਰਿਪੋਰਟ ਕਰਾਈ ਥਾਣੇ ਤੇ, ਪਰ ਸਾ- ਸਾਡੀ ਥਾਣੇ ਵਾਲੇ ਨੇ ਕੋਈ ਸੁਣਵਾਈ ਨਹੀਂ ਹੋਈ।
ਚੌਵੀ
ਅਸੀਂ ਹਰ ਰੋਜ਼ ਥਾਣੇ ਜਾਂਦੇ ਸੀ, ਪਰ ਸਾਨੂੰ ਕਹਿੰਦੇ ਸੀ, ਬੀਬੀ ਲੋਕੇਸ਼ਨ ਲੱਗੀ ਹੋਈ ਆ, ਕੋਈ ਵਾਰਦਾਤ ਨਹੀਂ ਹੋਈ, ਤੇਰਾ ਮੁੰਡਾ ਠੀਕ ਆ। ਹਰ ਰੋਜ਼ ਥਾਣੇ ਜਾਂਦੇ ਜਾਂਦੇ ਬੱਤੀ ਦਿਨ ਬਾਅਦ ਸਾਨੂੰ ਕਿਸੇ ਮੁੰਡੇ ਨੇ ਦੱਸਿਆ, ਆਂਟੀ ਲਾਡੋਵਾਲ ਥਾਣੇ ਜਾ, ਉੱਥੇ ਪਤਾ ਕਰ। ਅਸੀਂ ਲਾਡੋਵਾਲ ਥਾਣੇ ਗਏ, ਸਾਨੂੰ ਕਹਿੰਦੇ ਥਾਣੇ ਵਾਲੇ ਕਹਿੰਦੇ, ਹਾਂਜੀ ਬੀਬੀ, ਤੇਰੇ ਬੱਚੇ ਦੀ ਡੈਥ ਹੋ ਚੁੱਕੀ ਆ। ਸਾਨੂੰ ਇੱਕ ਫੋਟੋ ਸਟੇਟ ਦੇਤੀ, ਸਾਨੂੰ ਪਤਾ ਲੱਗ ਗਿਆ ਕਿ ਇਹ ਸਾਡਾ ਬੱਚਾ ਏ ਜੋ ਮਰ ਚੁੱਕਿਆ ਏ ਜੀ। ਉਸ ਤੋਂ ਬਾਅਦ ਸਾਨੂੰ ਜੀ ਸ਼ੱਕ ਆ ਗਈ, ਸਾਡੇ ਬੱਚੇ ਦਾ ਬੱਚੇ ਨੂੰ ਮਾਰ ਕੇ ਸੁੱਟਿਆ ਗਿਆ ਜੀ। ਸਾਡੇ ਕਾਤਲਾਂ ਨੂੰ ਸਜ਼ਾ ਦਿੱਤੀ ਜਾਵੇ ਜੀ, ਸਾਨੂੰ ਇਨਸਾਫ ਚਾਹੀਦਾ ਜੀ। ਸਾਡੇ ਬੱਚੇ ਨੂੰ ਜਿਹਨੇ ਮਾਰ ਕੇ ਸੁੱਟਿਆ ਹੈ ਜੀ, ਉਹ ਬੰਦਿਆਂ ਦਾ ਪਤਾ ਲਗਾਇਆ ਜਾਵੇ, ਕਾਨੂੰਨੀ ਕਾਰਵਾਈ ਕੀਤੀ, ਪਰ ਸਾਡੇ ਹੱਥ ਕੁਝ ਨਹੀਂ ਲੱਗਿਆ, ਸਾਡੀ ਸੁਣਵਾਈ ਨਹੀਂ ਹੋਈ।
ਸਾਡੇ ਬੱਚੇ ਦੀਆਂ ਹੱਡੀਆਂ ਤੱਕ ਨਹੀਂ ਮਿਲੀਆਂ ਸਾਨੂੰ।
ਸਾਨੂੰ ਤਾਂ ਜੀ ਲਾਪਤ ਲਾਰ ਲਵਾਰਸ ਸਮਝ ਕੇ ਸਾਡੇ ਬੱਚੇ ਨੂੰ ਮਾਰ ਦਿੱਤਾ ਗਿਆ। ਅਗਰ ਲੋਕੇਸ਼ਨ ਲੱਗੀ ਸੀ ਤਾਂ ਸਾਡੇ ਤੱਕ ਖਬਰ ਕਿਉਂ ਨਹੀਂ ਪਹੁੰਚੀ? ਜਦੋਂ ਅਸੀਂ ਰਿਪੋਰਟ ਕਰਾਈ ਸੀ ਤਾਂ ਸਾਡੇ ਤੱਕ ਖਬਰ ਕਿਉਂ ਨਹੀਂ ਪਹੁੰਚੀ ਵੀ ਤੁਹਾਡੇ ਬੱਚੇ ਨਾਲ ਵਾਰਦਾਤ ਹੋ ਚੁੱਕੀ ਆ? ਪਰ ਸਾਡੇ ਹੱਥ ਕੁਝ ਨਹੀਂ ਲੱਗਿਆ ਜੀ। ਸਾਨੂੰ ਤਾਂ ਕਾਤਲਾਂ ਦਾ ਪਤਾ ਲਗਾਉਣਾ ਚਾਹੀਦਾ, ਸਾਨੂੰ ਇਨਸਾਫ ਚਾਹੀਦਾ ਜੀ। ਸਾਨੂੰ ਅਸੀਂ ਗਰੀਬ ਆਦਮੀ ਕੁਝ ਕਰ ਨਹੀਂ ਪਾਏ, ਭੱਜ ਨੱਠ ਕੀਤੀ, ਸਾਡੇ ਪੱਲੇ ਕੱਖ ਨਹੀਂ ਲੱਗਾ। ਸਾਨੂੰ ਤਾਂ ਜੀ ਸਾਡੇ ਬੱਚੇ ਦੀ ਮਿੱਟੀ ਵੀ ਨਹੀਂ ਹੱਥ 'ਚ ਲੱਗੀ। ਦੇਖੋ ਜੀ, ਸਾਡੇ ਬੱਚੇ ਨੂੰ ਮਾਰ ਕੇ ਸੁੱਟ ਦਿੱਤਾ ਗਿਆ ਏ, ਪਰ ਸਾਨੂੰ ਪੱਕਾ ਸ਼ੱਕ ਆ ਕਿ ਮੇਰੇ ਬੱਚੇ ਨੂੰ ਮਾਰਿਆ ਹੈ, ਕਤਲ ਕੀਤਾ ਗਿਆ ਮੇਰੇ ਬੱਚੇ ਦਾ। ਅੱਜ ਜੇ ਸਾਨੂੰ ਇਨਸਾਫ ਨਾ ਮਿਲਿਆ, ਕੱਲ ਨੂੰ ਦੂਸਰੇ ਬੱਚੇ ਨਾਲ ਵੀ ਇਦਾਂ ਹੋ ਸਕਦਾ ਏ। ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਦਾ ਸੱਚ ਤੱਕ ਪਹੁੰਚਿਆ ਜਾਵੇ ਜੀ, ਮੇਰੇ ਬੱਚੇ ਦੇ ਕਾਤਲਾਂ ਨੂੰ ਫੜਿਆ ਜਾਵੇ ਜੀ, ਸਾਡੀ ਮਦਦ ਕੀਤੀ ਜਾਵੇ।
ਸਾਡੀ ਮਦਦ ਕੀਤੀ ਜਾਵੇ। ਬੰਦ ਕਰ ਦਿਓ ਦੋ ਮਿੰਟ, ਸ਼ਾਇਦ ਕਰ ਲਵੇ ਉੱਥੋਂ ਉਧਰੋਂ।